ਉਹਨੇ ਮਰਦਾਂ ਵਾਲੇ ਕੱਪੜੇ ਪਾ ਲਏ, ਕੁੜਤਾ ਪਾ ਲਿਆ, ਕਾਲਾ ਚਾਦਰਾ ਬੰਨ੍ਹ ਲਿਆ, ਪੱਗ ਬੰਨ੍ਹ ਲਈ, ਸਿਰ 'ਤੇ ਤੁਰਲਾ ਛੱਡ ਲਿਆ, ਫਰਲਾ ਹੁੰਦੇ ਪਹਿਲਾਂ, ਹੱਥ 'ਚ ਖੂੰਡਾ ਫੜ ਲਿਆ। ਖੂੰਡਾ ਫੜ ਕੇ ਉਹ ਜਾਂਦੀ ਹੈ ਅਤੇ ਜਿਵੇਂ ਉਹਨੂੰ ਜਾ ਕੇ ਸੁਧਾਰਦੀ ਹੈ, ਉਹਦੀ ਪੋਲ ਕੱਢਦੀ ਹੈ, ਉਸ ਸਮੇਂ ਦੇ ਸੀਨ ਦੀ ਜੋ ਕਵਿਤਾ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਲਓ ਜੀ ਸੁਣੋ। ਇੱਕ ਬੰਦਾ ਸੀਗਾ ਪਾਡਾ ਪਾਡੀਆਂ ਮਹਿਲ ਸਾਰੇ ਜੀ, ਬੰਦਾ ਸੀਗਾ ਪਾਡਾ ਪਾਡੀਆਂ ਮਹਿਲ ਸਾਰੇ ਜੀ, ਘਰਵਾਲੀ ਨੂੰ ਸਵਾ ਸਵੇਰੇ ਦਬਕੇ ਮਾਰੇ ਜੀ, ਘਰਵਾਲੀ ਨੂੰ ਸਵਾ ਸਵੇਰੇ ਦਬਕੇ ਮਾਰੇ ਜੀ।
ਡਰਦਾ ਇਲਾਕਾ ਸਾਰਾ ਖੁੰਡੇ ਨਾਲ ਸਦਾਰਿਆ ਹੈ, ਡਰਦਾ ਇਲਾਕਾ ਸਾਰਾ ਖੁੰਡੇ ਨਾਲ ਸਦਾਰਿਆ ਹੈ। ਲੱਗੇ ਭੋਲੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ, ਲੱਗੇ ਨਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ।
ਆਓ ਕਹਿ ਕੇ ਖੇਤ ਨੂੰ ਜਾਂਦਾ ਰੋਟੀ ਜਲਦ ਲਿਆਉਣੀ ਤੈਂ, ਕਹਿ ਕੇ ਖੇਤ ਨੂੰ ਜਾਂਦਾ ਰੋਟੀ ਜਲਦ ਲਿਆਉਣੀ ਤੈਂ, ਮੈਂ ਲਾਊਂ ਖੇਤ ਨੂੰ ਪਾਣੀ ਚਰੀ ਦੀ ਪੰਡ ਲਿਆਉਣੀ ਤੈਂ, ਲਾਊਂ ਖੇਤ ਨੂੰ ਪਾਣੀ ਚਰੀ ਦੀ ਪੰਡ ਲਿਆਉਣੀ ਤੈਂ।
ਡਰਦਾ ਬਿੱਲੀਆਂ ਕੋਲੋਂ ਕਦੇ ਨਾ ਚੂਹਾ ਮਾਰਿਆ ਹੈ, ਉਹ ਡਰਦਾ ਬਿੱਲੀਆਂ ਕੋਲੋਂ ਕਦੇ ਨਾ ਚੂਹਾ ਮਾਰਿਆ ਹੈ। ਲੱਗੇ ਨਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ, ਲੱਗੇ ਪੱਪੂ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ।
ਘਰਵਾਲੀ ਬੜੀ ਸਿਆਣੀ ਰੱਬ ਦਾ ਨਾਮ ਤੇ ਆਉਂਦੀ ਐ, ਘਰਵਾਲੀ ਬੜੀ ਸਿਆਣੀ ਰੱਬ ਦਾ ਨਾਮ ਤੇ ਆਉਂਦੀ ਐ, ਹਰ ਕੋਲੋਂ ਰੱਖੇ ਪੜਦਾ ਨਾ ਕੋਈ ਗੱਲ ਵਧਾਉਂਦੀ ਐ, ਹਰ ਕੋਲੋਂ ਰੱਖੇ ਪੜਦਾ ਨਾ ਕੋਈ ਗੱਲ ਵਧਾਉਂਦੀ ਐ।
ਠੀਕ। ਰੱਬਾ ਤੇਰੇ ਹੱਥ ਹੈ ਡੋਰੀ ਲੱਖਾਂ ਪਾਪੀ ਤਾਰਿਆ ਤੈਂ, ਰੱਬਾ ਤੇਰੇ ਹੱਥ ਹੈ ਡੋਰੀ ਲੱਖਾਂ ਪਾਪੀ ਤਾਰਿਆ ਤੈਂ, ਪਾਪੀ ਤਾਰਿਆ ਹੈ, ਪਾਪੀ ਤਾਰਿਆ ਹੈ।
ਲੱਖਾਂ ਪਾਪੀ ਤਾਰਿਆ ਹੈ, ਲੱਖਾਂ ਪਾਪੀ
ਲੱਗੇ ਨਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ, ਲੱਗੇ ਪੱਪੂ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ।
ਮੁੰਡਾ ਜਵਾਨ ਹੈ ਹੋਇਆ ਫੇਰ ਵੀ ਬਾਜ ਨ ਆਵੇ ਜੀ, ਮੁੰਡਾ ਜਵਾਨ ਹੈ ਹੋਇਆ ਫੇਰ ਵੀ ਬਾਜ ਨ ਆਵੇ ਜੀ, ਲੋਹਾ ਵੀ ਟਲ ਜਾਂਦਾ ਦੜਾ ਦੜ ਕੁੱਟੀ ਜਾਵੇ ਜੀ, ਲੋਹਾ ਵੀ ਟਲ ਜਾਂਦਾ ਦੜਾ ਦੜ ਕੁੱਟੀ ਜਾਵੇ ਜੀ।
ਘਰ ਵਾਲੀ ਚੜਿਆ ਗੁੱਸਾ ਦਿਲ ਮੇ ਸੋਚ ਵਿਚਾਰਿਆ ਹੈ, ਘਰ ਵਾਲੀ ਚੜਿਆ ਗੁੱਸਾ ਦਿਲ ਮੇ ਸੋਚ ਵਿਚਾਰਿਆ ਹੈ, ਸੋਚ ਵਿਚਾਰਿਆ ਹੈ।
ਦਿਲ ਮੇ ਸੋਚ ਵਿਚਾਰਿਆ ਹੈ।
ਲੱਗੇ ਨਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ, ਲੱਗੇ ਪੱਪੂ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ।
ਬੰਦੇ ਦਾ ਭੇਸ ਬਣਾ ਕੇ ਰਾਹ ਵਿੱਚ ਮੂਹਰੇ ਖੜਦੀ ਐ, ਬੰਦੇ ਦਾ ਭੇਸ ਬਣਾ ਕੇ ਰਾਹ ਵਿੱਚ ਮੂਹਰੇ ਖੜਦੀ ਐ, ਖੁੰਡਾ ਮੋਢੇ ਧਰਿਆ ਖੋਟੂ ਹੀ ਵਿੱਚ ਜਲਦੀ ਐ, ਖੁੰਡਾ ਮੋਢੇ ਧਰਿਆ ਖੋਟੂ ਹੀ ਵਿੱਚ ਜਲਦੀ ਐ।
ਮੂਧੇ ਮੂੰਹ ਜਾ ਡਿੱਗਿਆ ਨਾ ਖੁੰਡਾ ਇੱਕ ਸਹਾਰਿਆ ਹੈ, ਮੂਧੇ ਮੂੰਹ ਜਾ ਡਿੱਗਿਆ ਨਾ ਖੁੰਡਾ ਇੱਕ ਸਹਾਰਿਆ ਹੈ।
ਵਾਹ!
ਲੱਗੇ ਨੱਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ, ਲੱਗੇ ਪੱਪੂ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ।
ਹੱਥ ਜੋੜ ਹੈ ਕਹਿੰਦਾ ਵੀਰਾ ਜਾਨੋਂ ਮਾਰੀ ਨਾ, ਹੱਥ ਜੋੜ ਜੋੜ ਹੈ ਕਹਿੰਦਾ ਭਰਾਵਾ ਜਾਨੋਂ ਮਾਰੀ ਨਾ, ਹਾਲਾ ਬੱਚੇ ਮੇਰੇ ਨਿਆਣੀ ਐਡਾ ਜ਼ੁਲਮ ਗੁਜ਼ਾਰੀ ਨਾ, ਬੱਚੇ ਮੇਰੇ ਨਿਆਣੀ ਐਡਾ ਜ਼ੁਲਮ ਗੁਜ਼ਾਰੀ ਨਾ।
ਘਰ ਵਾਲੀ ਬੜੀ ਸਿਆਣੀ ਨਾ ਤਰਕਾਰਿਆ ਹੈ, ਘਰ ਵਾਲੀ ਬੜੀ ਸਿਆਣੀ ਨਾ ਤਰਕਾਰਿਆ ਹੈ। ਲੱਗੇ ਨੱਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ, ਲੱਗੇ ਪੱਪੂ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ।
ਜੋ ਕੁਝ ਕੋਲ ਹੈ ਤੇਰੇ ਹਵਾਲੇ ਮੇਰੇ ਕਰਦੇ ਓਏ, ਬੀਬੀ ਕਹਿੰਦੀ ਮੇਰੇ ਕਰਦੇ ਓਏ, ਨੱਕ ਨਾਲ ਕੱਢ ਲਕੀਰਾਂ ਚਾਦਰਾ ਕੁੜਤਾ ਤਰਦੇ ਓਏ, ਨੱਕ ਨਾਲ ਕੱਢ ਲਕੀਰਾਂ ਚਾਦਰਾ ਕੁੜਤਾ ਤਰਦੇ ਓਏ।
ਲਾ ਪੱਗ ਚਾਦਰਾ ਕੁੜਤਾ ਚਰਨਾਂ ਦੇ ਵਿੱਚ ਡਾਰਿਆ ਹੈ, ਚਰਨਾਂ ਦੇ ਵਿੱਚ ਡਾਰਿਆ ਹੈ। ਲੱਗੇ ਨੱਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ, ਲੱਗੇ ਪੱਪੂ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ।
ਮੈਂ ਜਾਨ ਬਖਸ਼ਦਾ ਤੇਰੀ ਘੰਟਾ ਉੱਠ ਕੇ ਨਾ ਜਾਵੀਂ, ਬੀਬੀ ਕਹਿੰਦੀ ਇਹ ਗੱਲ ਉਹਦੇ ਘਰ ਵਾਲੀ, ਮੈਂ ਜਾਨ ਬਖਸ਼ਦਾ ਤੇਰੀ ਘੰਟਾ ਉੱਠ ਕੇ ਨਾ ਜਾਵੀਂ, ਜਦੋਂ ਹੋ ਗਿਆ ਘੰਟਾ ਘਰ ਵੱਲ ਚੱਲੇ ਤੂੰ ਪਾਵੀਂ, ਜਦੋਂ ਹੋ ਗਿਆ ਘੰਟਾ ਘਰ ਵੱਲ ਚੱਲੇ ਤੂੰ ਪਾਵੀਂ।
ਹਾਂ। ਪਹਿਲਾਂ ਤੁਰਿਆ ਇੱਥੋਂ ਸਮਝੀ ਕਾਲ ਮਗਾਰਿਆ ਹੈ, ਪਹਿਲਾਂ ਤੁਰਿਆ ਇੱਥੋਂ ਸਮਝੀ ਕਾਲ ਮਗਾਰਿਆ ਹੈ,
ਕਹਿੰਦੀ ਕਾਲ ਮੰਗਾਰਿਆ ਹੈ।
ਲੱਗੇ ਨੱਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ, ਲੱਗੇ ਭੋਲੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ।
ਇਕੱਠਾ ਹੋ ਕੇ ਪੈ ਗਿਆ ਨਾ ਕੋਈ ਅੰਗ ਹਲਾਵੇ ਜੀ, ਇਕੱਠਾ ਹੋ ਕੇ ਪੈ ਗਿਆ ਨਾ ਕੋਈ ਅੰਗ ਹਲਾਵੇ ਜੀ, ਗੁੱਟਰ ਗੁੱਟਰ ਹੈ ਝਾਕੇ ਪਿੰਡ ਵੱਲ ਵੇਖੀ ਜਾਵੇ ਜੀ, ਗੁੱਟਰ ਗੁੱਟਰ ਹੈ ਝਾਕੇ ਪਿੰਡ ਵੱਲ ਵੇਖੀ ਜਾਵੇ ਜੀ।
ਕਹਿੰਦਾ ਘੰਟਾ ਪੂਰਾ ਹੋ ਗਿਆ ਜਲਦੀ ਪਿੰਡ ਪਧਾਰਿਆ ਹੈ, ਜਲਦੀ ਪਿੰਡ ਪਧਾਰਿਆ ਹੈ। ਲੱਗੇ ਨੱਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ, ਲੱਗੇ ਨੱਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ।
ਲੰਘ ਲੰਗਾ ਆਇਆ ਪੁੱਛਦੀ ਹਾਲ ਜਨਾਨੀ ਐ, ਨੰਗ ਤਲੰਗਾ ਆਇਆ, ਪੁੱਛਦੀ ਹਾਲ ਜਨਾਨੀ ਐ, ਬੰਦਾ ਪਾਲੇ ਮਰਦਾ ਕੀਤੀ ਮੈਂ ਕੁਰਬਾਨੀ ਐ। ਕੱਚਾ ਹੁੰਦਾ ਕਹਿੰਦਾ ਕੋਈ ਰਾਤ, ਕਹਿੰਦਾ ਬੰਦਾ ਪਾਲੇ ਮਰਦਾ ਸੀ, ਉਹਦੇ ਤੇ ਦੇ ਕੇ ਆਇਆ। ਦੇਖੋ ਹਲੇ ਵੀ ਬਾਕਰ ਕਰਦਾ ਹੈ। ਨੰਗ ਤਲੰਗਾ ਆਇਆ, ਪੁੱਛਦੀ ਹਾਲ ਜਨਾਨੀ ਐ, ਬੰਦਾ ਪਾਲੇ ਮਰਦਾ ਕੀਤੀ ਮੈਂ ਕੁਰਬਾਨੀ ਐ। ਕਹਿੰਦਾ ਬੰਦਾ ਪਾਲੇ ਮਰਦਾ ਕੀਤੀ ਮੈਂ ਕੁਰਬਾਨੀ ਐ।
ਕਮੀਜ਼ ਚਾਦਰਾ ਪੱਗ ਦੇ ਦਿਓ, ਕਿਉਂ ਮੈਨੂੰ ਠਾਰਿਆ ਹੈ? ਕਹਿੰਦਾ ਕਿਉਂ ਮੈਨੂੰ ਠਾਰਿਆ ਹੈ? ਲੱਗੇ ਨੱਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ। ਲੱਗੇ ਪੱਪੂ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ।
ਕੁੜਤਾ ਚਾਦਰਾ ਵੇਖ ਚੱਕਦਾ ਉਹ ਘਬਰਾ ਕੇ ਜੀ, ਸਾਮਾ ਲਿਆ ਕੇ ਧਰਤਾ ਘਰ ਵਾਲੀ ਨੇ ਜਦੋਂ। ਕੁੜਤਾ ਚਾਦਰਾ ਪੱਗ ਵੇਖ ਚੱਕਦਾ ਉਹ ਘਬਰਾ ਕੇ ਜੀ, ਘਰਵਾਲੀ ਦੇ ਮੂਹਰੇ ਖੜ ਗਿਆ ਨੀਵੀਂ ਪਾ ਕੇ ਜੀ। ਘਰਵਾਲੀ ਦੇ ਮੂਹਰੇ ਖੜ ਗਿਆ ਨੀਵੀਂ ਪਾ ਕੇ ਜੀ।
ਤਾੜੀਆਂ ਮਾਰ ਕੇ ਹੱਸਦੇ ਸਾਰੇ, ਬਾਪੂ ਬੜਾ ਸੁਧਾਰਿਆ ਹੈ। ਤਾੜੀਆਂ ਮਾਰ ਕੇ ਹੱਸਦੇ ਸਾਰੇ, ਬਾਪੂ ਬੜਾ ਸੁਧਾਰਿਆ ਹੈ।
ਕਹਿੰਦੇ ਬਾਪੂ ਬੜਾ ਸੁਧਾਰਿਆ ਹੈ।
ਲੱਗੇ ਨੱਥੇ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ। ਲੱਗੇ ਪੱਪੂ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ।
ਬਲਵੀਰ ਕਨੇ ਕੇ ਘਰਵਾਲੀ ਨੂੰ ਹੱਥ ਬੁਲਾਵੋ ਜੀ, ਕਹੇ ਕਨੇ ਕੇ ਘਰਵਾਲੀ ਨੂੰ ਹੱਥ ਬੁਲਾਵੋ ਜੀ। ਗਾਲਾਂ ਖਾਣੀਆਂ ਛੱਡੋ, ਰੋਜ਼ ਪਰੌਠੇ ਖਾਵੋ ਜੀ। ਗਾਲਾਂ ਖਾਣੀਆਂ ਛੱਡੋ, ਰੋਜ਼ ਪਰੌਠੇ ਖਾਵੋ ਜੀ। ਮੰਨੀ ਜੇ ਬਨੇ ਗਲਤੀ, ਰੱਬ ਦਾ ਸ਼ੁਕਰ ਗੁਜ਼ਾਰਿਆ ਹੈ। ਮੰਨੀ ਜੇ ਬਨੇ ਗਲਤੀ, ਰੱਬ ਦਾ
ਸ਼ੁਕਰ ਗੁਜ਼ਾਰਿਆ ਹੈ। ਲੱਗੇ ਪੱਪੂ ਦੀ ਮੰਮੀ ਖੁੰਡਾ ਪੋਲਾ ਮਾਰਿਆ ਹੈ। ਲੱਗੇ ਨੱਥੇ ਦੀ ਮੰਮੀ ਖੁੰਡਾ
ਪੋਲਾ ਮਾਰਿਆ ਹੈ।